ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਸ਼ਮੇਸ਼ ਸਹਾਰਾ ਵੈਲਫੇਅਰ ਕਲੱਬ ਅਜਨਾਲਾ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾਵੇਗਾ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਪਿੰਡੀ ਸੈਦਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਦਰਸ਼ਨ ਸਿੰਘ ਸਿੱਧੂ ਗੁਜਰਪੁਰਾ। ਮੇਰੇ ਨਾਲ ਇਸ ਵਕਤ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਡਾਕਟਰ ਵੀਰ, ਡਾਕਟਰ ਬੂਟਾ ਸਿੰਘ, ਸਾਡੇ ਰਾਜੂ ਮੀਰਾਂਕੋਟ, ਹੋਰ ਵੀਰ ਤੇ ਕਾਬਲ ਸਿੰਘ ਸ਼ਾਹਪੁਰ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਦਸ਼ਮੇਸ਼ ਸਹਾਰਾ ਕਲੱਬ, ਜਿਹੜਾ ਹਰ ਸਾਲ ਹੋਲੇ ਮਹੱਲੇ ਤੇ ਕੈਂਪ, ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਤੇ ਅਸੀਂ ਹਰ ਸਾਲ ਹੀ, ਜਿੱਦਾਂ ਭਾਈ ਸਾਹਿਬ ਉਹਨਾਂ ਪਹਿਲਾਂ ਦੱਸਿਆ ਕਿ ਹਰ ਸ਼ਤਾਬਦੀ ਅਸੀਂ ਜਿਹੜੀ ਆ ਮਨਾਈ ਆ। ਅਸੀਂ ਬੜੇ ਕਿਸਮਤ ਵਾਲੇ ਆ ਕਿ ਜਿਹੜੇ ਸਾਡੇ ਹਿੱਸੇ ਸ਼ਤਾਬਦੀਆਂ ਆਈਆਂ ਤੇ ਇਸ ਵਾਰ ਵੀ ਜਿਹੜੀ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀ ਆ ਉਹ ਮਨਾਉਣ ਲਈ ਸੰਗਤਾਂ ਉੱਥੇ ਜਾ ਰਹੀਆਂ ਨੇ ਤੇ ਅਸੀਂ ਵੀ ਆਪਣਾ ਫ੍ਰੀ ਮੈਡੀਕਲ ਕੈਂਪ ਜਿਹੜਾ ਉੱਥੇ ਲਗਾਵਾਂਗੇ। ਹਰ ਸਾਲ ਜਿਹੜਾ ਹੋਲੇ ਮਹੱਲੇ ਤੇ ਤੇ ਲਗਾਇਆ ਜਾਂਦਾ ਤੇ ਸ਼ਤਾਬਦੀਆਂ ਵੀ ਸਾਡੇ ਹਿੱਸੇ ਆਈਆਂ ਤੇ ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਤੇ ਇਸ ਵਕਤ ਅਸੀਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਅਜਨਾਲੇ ਕਾਲਿਆਂ ਵਾਲੇ ਖੂਹ 'ਤੇ ਖੜ੍ਹੇ ਹਾਂ। ਇੱਥੋਂ ਚਾਲੇ ਪਾਉਣ ਦੀਆਂ ਬਸ ਤਿਆਰੀਆਂ ਆ ਤੇ ਅਨੰਦਪੁਰ ਸਾਹਿਬ ਪਹੁੰਚਾਂਗੇ। ਹਰ ਸਾਲ ਦੀ ਤਰ੍ਹਾਂ ਹਰ ਜਗ੍ਹਾ ਜਿੱਥੇ ਹਰ ਸਾਲ ਕੈਂਪ ਲਗਾਇਆ ਜਾਂਦਾ, ਉੱਥੇ ਜਾ ਕੇ ਕੈਂਪ ਲਗਾਇਆ ਜਾਏਗਾ। ਇਹ ਕੱਲ੍ਹ ਤੋਂ ਲੈ ਕੇ ਤਿੰਨ ਦਿਨ ਦਾ ਜਿਹੜਾ ਸਮਾਗਮ ਹੈ, ਉਹਦੇ ਵਿੱਚ ਜਿਹੜੀ ਆ ਫ੍ਰੀ ਮੈਡੀਕਲ ਸਹੂਲਤ ਦਿੱਤੀ ਜਾਏਗੀ। ਗੁਰੂ ਮਹਾਰਾਜ ਆਪ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦਸ਼ਮੇਸ਼ ਸਹਾਰਾ ਵੈਲਫੇਅਰ ਵੈਲਫੇਅਰ ਕਲੱਬ ਅਜਨਾਲਾ ਦੇ ਸਮੂਹ ਮੈਂਬਰ ਸਾਹਿਬਾਨ ਔਰ ਸਾਰੀ ਆਸ-ਪਾਸ ਦੀ ਸੰਗਤ ਵੱਲੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੀ ਜੋ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਆ ਰਹੀ ਆ, ਉਸ ਸ਼ਤਾਬਦੀ ਦੇ ਉੱਤੇ ਉੱਥੇ ਪਹੁੰਚ ਪਹੁੰਚ ਰਹੀਆਂ ਸੰਗਤਾਂ ਦੇ ਸਹੂਲਤ ਵਾਸਤੇ ਫ੍ਰੀ ਮੈਡੀਕਲ ਦੀ ਸੇਵਾ ਲੈ ਕੇ ਅਜਨਾਲੇ ਤੋਂ ਅਸੀਂ ਰਵਾਨਾ ਹੋਣ ਲੱਗੇ ਹਾਂ। ਔਰ ਸਾਡਾ ਦਸ਼ਮੇਸ਼ ਸਹਾਰਾ ਵੈਲਫੇਅਰ ਕਲੱਬ ਵੱਲੋਂ ਜਿੰਨੀਆਂ ਵੀ ਸ਼ਤਾਬਦੀਆਂ ਉਦੋਂ ਪਿੱਛੇ ਪਿਛਲੇ ਸਾਲਾਂ ਦੇ ਵਿੱਚ ਆਪਾਂ ਮਨਾਈਆਂ, ਸਾਰੀਆਂ ਸ਼ਤਾਬਦੀਆਂ 'ਤੇ ਫ੍ਰੀ ਮੈਡੀਕਲ ਕੈਂਪ ਲੱਗਦਾ ਰਿਹਾ। ਆਪ ਸਾਰੇ ਜਾਣਦੇ ਹੋ ਕਿ ਹੋਲੇ ਮਹੱਲਾ ਅਨੰਦਪੁਰ ਸਾਹਿਬ ਵਿਖੇ ਵੀ ਪਿਛਲੇ ਛੱਬੀ ਸਾਲ ਤੋਂ ਲਗਾਤਾਰ ਸੰਗਤਾਂ ਦੀ ਸਹੂਲਤ ਵਾਸਤੇ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ। ਸੋ ਇਸ ਵਾਰ ਵੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ, ਔਰ ਇਹ ਉੱਥੇ ਪਹੁੰਚ ਰਹੀਆਂ ਸੰਗਤਾਂ ਜਿਹੜੀਆਂ ਨੇ ਅਨੰਦਪੁਰ ਸਾਹਿਬ, ਉਹਨਾਂ ਸੰਗਤਾਂ ਦੇ ਸਹੂਲਤ ਵਾਸਤੇ ਜਿਹੜੀ ਉਹ ਸੇਵਾ ਉਹਨਾਂ ਦੀ ਮੈਡੀਕਲ ਦੀ ਉਹ ਸਾਡੀ ਝੋਲੀ ਪਾਈ ਆ। ਅਸੀਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਜੀ ਦੇ ਔਰ ਆਪ ਸਾਰੀਆਂ ਸੰਗਤਾਂ ਦੇ ਕਿ ਆਪਣੀ ਸੰਗ ਜਿਹੜੀ ਸੇਵਾ ਉਹਨਾਂ ਸਾਨੂੰ ਇਹ ਬਖਸ਼ਿਸ਼ ਕੀਤੀ ਆ, ਔਰ ਆਪ ਹੀ ਕਿਰਪਾ ਕਰਨ, ਆਪਣਾ ਮਿਹਰ ਭਰੇ ਹੱਥ ਸਿਰ ਤੇ ਰੱਖ ਕੇ ਤੇ ਆਪਣੀ ਸੇਵਾ ਆਪ ਕਰਵਾ ਲੈਣ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਆਪਣੀ ਸੇਵਾ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।